ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਸਾਹਮਣੇ ਬੀਤੇ ਸਮੇਂ ਦੌਰਾਨ ਚੋਰੀ ਦੀਆਂ ਟਿਊਬਵੈੱਲਾਂ ਦੇ ਮੋਟਰਾਂ ਦੇ ਸਬੰਧ ਵਿੱਚ ਧਰਨਾ ਪ੍ਰਦਰਸ਼ਨ ਕਰਦੇ ਹੋਏ ਜੰਮ ਕੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਆਗੂਆਂ ਨੇ ਦੱਸਿਆ ਕਿ ਬੀਤੇ ਡੇਢ ਮਹੀਨੇ ਪਹਿਲਾਂ ਪਿੰਡ ਕਠਿਆਲਾ, ਤਲਵੰਡੀ ਰਾਮਾ, ਨਿੱਕੋਸਾਂ ਤੇ ਸ਼ਾਹਪੁਰ ਜਾਜਨ ਦੇ ਕਰੀਬ 40 ਤੋਂ 45 ਕਿਸਾਨਾਂ ਦੀਆਂ ਮੋਟਰਾਂ ਚੋਰੀ ਹੋਈਆਂ ਸਨ। ਉਸ ਸਮੇਂ ਕਿਸਾਨਾਂ ਵੱਲੋਂ ਮੋਟਰ ਚੋਰ ਗਰੋਹ ਦੇ ਇੱਕ ਮੈਂਬਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਸੀ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਸਿਰਫ ਇੱਕ ਚੋਰ ਗਰੋਹ ਦੇ ਮੈਂਬਰ ਤੇ ਪਰਚਾ ਦਰਜ ਕੀਤਾ ਸੀ, ਜਦਕਿ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ। ਇਸ ਸਬੰਧ ਵਿੱਚ ਚੋਰਾਂ ਨੂੰ ਫੜਨ ਲਈ ਬੀਤੀ 27 ਫਰਵਰੀ ਨੂੰ ਪੁਲਿਸ ਚੌਕੀ ਮਾਲੇਵਾਲ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਇਸ ਮੌਕੇ ਪੁਲਿਸ ਦੇ ਅਧਿਕਾਰੀਆਂ ਨੂੰ 7 ਦਿਨ ਦਾ ਸਮਾਂ ਮੰਗਿਆ ਸੀ, ਜਿੱਥੇ ਕਿਸਾਨਾਂ ਨੇ ਸਹਿਮਤੀ ਜਤਾਉਂਦਿਆਂ ਧਰਨਾ ਸਮਾਪਤ ਕੀਤਾ ਸੀ। ਪਰ ਅੱਜ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਬੀਤਣ ਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਵਿਰੁੱਧ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਜਸਪਾਲ ਸਿੰਘ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਡੀਐਸਪੀ ਡੇਰਾ ਬਾਬਾ ਨਾਨਕ ਰਿਪੂ ਤਪਨ ਸਿੰਘ ਨਾਲ ਮੀਟਿੰਗ ਕਰਾਈ, ਜੋ ਕਿ ਬੇਸਿੱਟਾ ਰਹੀ। ਇਸ ਮੌਕੇ ਕਿਸਾਨ ਆਗੂ ਲਖਵਿੰਦਰ ਸਿੰਘ ਮੰਜੇਵਾਲੀਆ ਨੇ ਕਿਹਾ ਕਿ ਉਹ ਅੱਜ ਦਾ ਧਰਨਾ ਫਿਲਹਾਲ ਉਹ ਮੁਲਤਵੀ ਕਰ ਰਹੇ ਹਨ ਤੇ ਆਉਣ ਵਾਲੇ ਦਿਨਾਂ ਵਿੱਚ ਜਥੇਬੰਦੀਆਂ ਦੇ ਆਗੂਆਂ ਨਾਲ ਗੱਲਬਾਤ ਕਰਕੇ ਅਣਮਿੱਥੇ ਸਮੇਂ ਲਈ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। Bureau report, all Punjab news.
ਜੋ ਡੇਰਾ ਬਾਬਾ ਨਾਨਕ ਵਿਖੇ ਧਰਨਾ ਲਗਾ ਕੇ ਬੈਠੇ ਆ, ਇਹ ਉਹ ਸਾਡੇ ਇਲਾਕੇ ਦੇ ਪਿੰਡ ਕਠਿਆਲਾ, ਸ਼ਾਹਪੁਰ ਜਾਜਨ ਅਤੇ ਰਾਮਾ ਤਲਵੰਡੀ ਤੋਂ ਮੋਟਰਾਂ ਪਿਛਲੇ ਦਿਨੀ ਚੋਰੀ ਹੋਈਆਂ ਸਨ, ਜਿਹਦੇ ਸਬੰਧ ਵਿੱਚ ਅਸੀਂ ਪਿਛਲੀ 28 ਫਰਵਰੀ ਨੂੰ ਚੌਂਕੀ ਮਾਲੇਵਾਲ ਵਿਖੇ ਵੀ ਧਰਨਾ ਲਗਾਇਆ ਸੀ, ਕਿਉਂਕਿ ਸਾਡੇ ਇਲਾਕੇ ਦੇ ਕਿਸਾਨਾਂ ਨੇ ਬੜਾ ਸੰਘਰਸ਼ ਕਰਕੇ ਤੇ ਉਹਨਾਂ ਚੋਰਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ, ਉਹਨਾਂ ਦੀ ਗੱਡੀ ਵੀ ਬਰਾਮਦ ਕਰਵਾਈ ਸੀਗੀ। ਤੇ ਉਹ ਸੰਘਰਸ਼ ਕਰਨ ਦੇ ਬਾਵਜੂਦ ਵੀ ਕਿਸਾਨਾਂ ਦਾ, ਜਦੋਂ ਚੋਰ ਕਿਸਾਨਾਂ ਨੇ ਫੜਾਏ ਨੇ ਪੁਲਿਸ ਨੂੰ, ਉਸ ਦੇ ਬਾਵਜੂਦ ਵੀ ਪੰਜਾਬ ਪੁਲਿਸ ਵੱਲੋਂ ਕੋਈ ਕਾਰਵਾਈ ਸਾਡੇ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ ਉਹਨਾਂ ਚੋਰਾਂ ਤੇ, ਜਿਸ ਦੇ ਰੋਸ ਵਜੋਂ ਅੱਜ ਅਸੀਂ ਫਿਰ ਥਾਣਾ ਡੇਰਾ ਬਾਬਾ ਨਾਨਕ ਵਿਖੇ ਬੈਠੇ ਹਾਂ, ਕਿਉਂਕਿ ਪਿਛਲੀ 28 ਫਰਵਰੀ ਨੂੰ ਜਦੋਂ ਅਸੀਂ ਧਰਨਾ ਲਗਾ ਕੇ ਬੈਠੇ ਸੀ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਸੀ ਕਿ 7 ਦਿਨਾਂ ਦੇ ਅੰਦਰ ਅੰਦਰ ਅਸੀਂ ਉਹਨਾਂ ਚੋਰਾਂ ਤੇ ਕਾਰਵਾਈ ਕਰਾਂਗੇ ਤੇ ਜਿਹੜੇ ਰਹਿੰਦੇ ਚੋਰ ਨੇ ਉਹ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਾਂਗੇ ਅਤੇ ਚੋਰੀ ਦਾ ਜੋ ਸਮਾਨ ਜਿੱਥੇ ਵੀ ਇਹ ਚੋਰ ਵੇਚਦੇ ਨੇ ਉਸ ਦੁਕਾਨਦਾਰ ਨੂੰ ਵੀ ਅਸੀਂ ਫੜ ਕੇ ਸਮਾਜ ਦੇ ਵਿੱਚ ਨੰਗਾ ਕਰਾਂਗੇ। ਤੇ ਸਾਡੇ ਨਾਲ ਵਾਅਦਾ ਕਰਕੇ ਵਾਅਦੇ ਤੋਂ ਭੱਜਿਆ ਪ੍ਰਸ਼ਾਸਨ ਤੇ ਦੁਬਾਰਾ ਸਾਨੂੰ ਤਾਂ ਹੀ ਰੋਸ ਧਰਨਾ ਦੇਣਾ ਪਿਆ ਹੈ, ਕਿਉਂਕਿ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜੋ ਆਏ ਦਿਨ ਲੁੱਟਾਂ ਹੋ ਰਹੀਆਂ ਨੇ, ਜਿਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਥਾਣਾ ਡੇਰਾ ਬਾਬਾ ਨਾਨਕ ਵਿਖੇ ਬੈਠੇ ਹਾਂ, ਕਿਉਂਕਿ ਪ੍ਰਸ਼ਾਸਨ ਕੋਈ ਵੀ ਕਾਰਵਾਈ ਉਹਨਾਂ ਚੋਰਾਂ ਤੇ ਨਹੀਂ ਕਰ ਰਿਹਾ ਤੇ ਜਿਸ ਦੇ ਰੋਸ ਵਜੋਂ ਇਲਾਕੇ ਦੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਤੇ ਉਹ ਅੱਜ ਅੱਕ ਕੇ ਤੇ ਧਰਨਾ ਲਾਉਣ ਲਈ ਮਜਬੂਰ ਹੋਏ ਨੇ। ਸਰ, ਜਦੋਂ ਇਹ ਚੋਰ ਫੜੇ ਸੀ ਤੇ ਉਹਨਾਂ ਦੇ ਬਾਕੀ ਜੋ ਸਾਥੀ ਨੇ, ਉਹਨਾਂ ਸਾਥੀਆਂ ਵੱਲੋਂ ਸਾਡੇ ਮਾਲੇਵਾਲ ਦੇ ਕਿਸਾਨਾਂ ਨਾਲ ਰਾਬਤਾ ਕਰਕੇ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ 1.5 ਲੱਖ ਰੁਪਇਆ ਅਸੀਂ ਕਿਸਾਨਾਂ ਦਾ ਨੁਕਸਾਨ ਭਰ ਦਿੰਨੇ ਆ ਤੇ ਸਾਡੇ ਤੇ ਪੁਲਿਸ ਕਾਰਵਾਈ ਕੋਈ ਨਾ ਕਰਵਾਈ ਜਾਏ। ਤੇ ਅਸੀਂ ਬਿਲਕੁਲ ਸਾਡੇ ਕਿਸਾਨ ਸਾਥੀਆਂ ਨੇ ਉਹ ਮਨਾ ਕਰ ਦਿੱਤਾ ਕਿ ਇਹ ਕੇਸ ਹੁਣ ਪ੍ਰਸ਼ਾਸਨ ਦੇ ਕੋਲ ਪਹੁੰਚ ਗਿਆ ਹੈ, ਪ੍ਰਸ਼ਾਸਨ ਹੀ ਕਰੇਗਾ ਜੋ ਕਰੇਗਾ, ਕਿਉਂਕਿ ਉਹਨਾਂ ਨੇ ਸਾਥੀ ਜੀ, ਜਦੋਂ ਉਹਨਾਂ ਨੇ 1.5 ਲੱਖ ਰੁਪਇਆ ਇਹਨਾਂ ਕਿਸਾਨਾਂ ਨੂੰ ਭਰਨਾ ਹੈ ਤੇ ਹੋਰ ਵੀ ਚੋਰੀ ਉਹਨਾਂ ਨੇ ਕਰਕੇ ਦੂਸਰੇ ਕਿਸਾਨਾਂ ਦੀ ਉੱਥੋਂ ਭਰਪਾਈ ਕਰਨੀ ਹੈ। ਸੋ ਅਸੀਂ ਚਾਹੁੰਦੇ ਹਾਂ ਉਹ ਸਮਾਜ ਦੇ ਵਿੱਚ ਨੰਗੇ ਹੋਣ ਤੇ ਉਹਨਾਂ ਦਾ ਪਤਾ ਲੱਗ ਸਕੇ ਤੇ ਉਹਨਾਂ ਨੂੰ ਪ੍ਰਸ਼ਾਸਨ ਜੋ ਉਹਨਾਂ ਦੀ ਬਣਦੀ ਕਾਰਵਾਈ ਹੈ ਉਹਨਾਂ ਤੇ ਉਹ ਕਰੇ ਤੇ ਕਿਸਾਨਾਂ ਨੂੰ ਕਿਸਾਨਾਂ ਦੀਆਂ ਮੋਟਰਾਂ ਵਾਪਸ ਦਵਾਈਆਂ ਜਾਣ।
ਧਰਨਾ ਜਿਹੜਾ ਕਦੋਂ ਤੱਕ ਫਿਰ ਸਰ ਜਾਰੀ ਰਹੇਗਾ ਤੁਹਾਡਾ?
ਸਰ, ਧਰਨਾ ਤੇ ਹੁਣ ਲੱਗਾ ਹੈ, ਇਸ ਦਾ ਤੇ ਇਹ ਨਹੀਂ ਕਹਿ ਸਕਦੇ ਕਿ ਕਦੋਂ ਤੱਕ ਜਾਰੀ ਰਹੇਗਾ। ਧਰਨਾ ਲੱਗਾ ਹੈ, ਅਸੀਂ ਬੈਠੇ ਹਾਂ ਤੇ ਜਦੋਂ ਤੱਕ ਸਾਡੇ ਕਿਸਾਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਦਾ ਲੁੱਟਿਆ ਹੋਇਆ ਮਾਲ ਉਹਨਾਂ ਨੂੰ ਵਾਪਸ ਨਹੀਂ ਦਿੱਤਾ ਜਾਂਦਾ, ਤਦੋਂ ਤੱਕ ਅਸੀਂ ਸੰਘਰਸ਼ ਕਰਦੇ ਰਵਾਂਗੇ।
ਪ੍ਰਧਾਨ ਜੀ, ਅੱਜ ਤੁਹਾਡੀ ਐਸਐਚਓ ਨੇ ਡੀਐਸਪੀ ਸਾਹਿਬ ਨਾਲ ਕਰਾਈ ਆ ਮੀਟਿੰਗ, ਅੱਜ ਦੇ ਧਰਨੇ ਸੰਬੰਧ ਵੀ ਗੱਲਬਾਤ, ਕੀ ਗੱਲਬਾਤ ਹੋਈ?
ਗੱਲਬਾਤ ਜਦੋਂ ਅਸੀਂ ਕਰਨ ਗਏ ਆ, ਸਾਡੀ ਮੰਗ ਤੇ ਇਹੀ ਆ ਵੀ ਜਿਹੜੇ ਰਹਿੰਦੇ ਚੋਰ ਆ ਉਹਨਾਂ ਨੂੰ ਫੜਿਆ ਜਾਵੇ। ਜਿਹੜਾ ਸਮਾਨ ਆ, ਜੇ ਇੱਕ ਮੋਟਰ ਬਰਾਮਦ ਕੀਤੀ ਆ, ਬਾਕੀ 6 ਮੋਟਰਾਂ 7 ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਜਾਣ। ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਨੂੰ 1 ਮਹੀਨੇ ਦਾ ਟਾਈਮ ਜਿਹੜਾ ਦਿਓ, ਜਿਹੜਾ ਕਿ ਅਸੀਂ ਮਤਲਬ ਸਮਝਦੇ ਆ ਵੀ ਇਹ ਗੱਲ ਠੀਕ ਨਹੀਂ ਹੈਗੀ। ਇਹ ਅੱਗੇ 1.5 ਮਹੀਨਾ ਤਾਂ ਪਹਿਲਾਂ ਵਾਪਰ ਗਿਆ, 1 ਮਹੀਨਾ ਹੋਰ ਲੈ ਲਓ ਤੁਸੀਂ। ਵੀ ਪੁਲਿਸ ਅੱਜ ਅਸੀਂ ਇੱਥੇ ਧਰਨਾ ਲਾਉਣਾ ਸੀ, ਦੋ ਬੱਸਾਂ ਭਰ ਕੇ ਆ ਗਏ ਸਾਨੂੰ ਡਰਾਉਣ ਵਾਸਤੇ ਵੀ ਇਹ ਪੁਲਿਸ ਜਿਹੜੀ ਉਹ ਉਹਨਾਂ ਚੋਰਾਂ ਨੂੰ ਫੜਨ ਵਾਸਤੇ ਕਿਉਂ ਨਹੀਂ ਲਾਈ ਜਾਂਦੀ। ਸ਼ਾਂਤਮਈ ਸਾਡਾ ਧਰਨਾ, ਦੋ ਬੱਸਾਂ ਭਰ ਕੇ ਲੈ ਕੇ ਆਏ ਆ। ਇਸ ਕਰਕੇ ਸਾਡੇ ਪੱਲੇ ਪਈ ਦੇ ਮਤਲਬ ਗੱਲਬਾਤ ਜਿਹੜੀ ਆ ਉਹ ਬਿਲਕੁਲ ਸਾਡੇ ਪੱਖ 'ਚ ਨਹੀਂ ਹੋਈ ਤੇ ਨਾ ਹੀ ਸਾਨੂੰ ਆਸ ਹੈ ਇਸ ਪੁਲਿਸ ਤੇ ਉੱਤੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ ਤੇ ਲੰਮਾ ਕਰਾਂਗੇ ਅਗਲੀ ਮੀਟਿੰਗ ਕਰਕੇ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਪ੍ਰੋਗਰਾਮ ਹੈ ਧਰਨੇ ਦਾ, ਉਹ ਅਸੀਂ ਪੋਸਟਪੋਨ ਕਰਾਂਗੇ।
ਕੋਈ ਸਹਿਮਤੀ ਨਹੀਂ ਬਣੀ ਤੁਹਾਡੀ ਫਿਰ?
ਨਹੀਂ, ਕੋਈ ਸਹਿਮਤੀ ਨਹੀਂ ਬਣੀ।
ਠੀਕ ਹੈ, ਅਗਲੇ ਸੰਘਰਸ਼ ਦਾ ਕੀ ਤੁਹਾਡਾ ਐਲਾਨ ਹੈ?
ਅਗਲਾ ਅਸੀਂ ਮੀਟਿੰਗ ਕਰਕੇ ਆਗੂਆਂ ਦੇ ਨਾਲ ਉਹ ਫਿਰ ਹੀ ਐਲਾਨ ਕਰਾਂਗੇ। ਐ ਨਹੀਂ ਅਸੀਂ ਕਰਦੇ ਹੁੰਦੇ, ਜੋ ਕਰਾਂਗੇ ਉਹੀ ਮਤਲਬ ਲਾਗੂ ਕਰਾਂਗੇ ਫਿਰ। ਅਸਲ ਦੇ ਵਿੱਚ ਮਤਲਬ ਸਾਰੇ ਮਤਲਬ ਚੋਰਾਂ ਦੇ ਪੱਖ 'ਚ ਪ੍ਰਸ਼ਾਸਨ ਜਿਹੜਾ ਭੁਗਤ ਰਿਹਾ ਵਾ। ਆ ਤੁਸੀਂ ਵੇਖਿਆ ਵਾ ਵੀ ਸਾਡੇ ਮਤਲਬ ਮਜ਼ਦੂਰ ਜਿਹੜੇ ਆ 22 ਮਰ ਗਏ ਨਕਲੀ ਸ਼ਰਾਬ ਪੀ ਕੇ। ਇੱਥੇ ਸ਼ਰਾਬ ਜਿਹੜੀ ਨਕਲੀ ਵਿਕ ਰਹੀ ਆ, ਸੀਮਟ ਕੱਲ੍ਹ ਦੀ ਗੱਡੀ ਫੜੀ ਗਈ, ਨਕਲੀ ਸੀਮਟ ਫੜਿਆ ਗਿਆ, ਕਿਉਂਕਿ ਮਤਲਬ ਚੋਰਾਂ ਦੇ ਪੱਖ 'ਚ ਭੁਗਤ ਰਿਹਾ ਸਾਰਾ ਪ੍ਰਸ਼ਾਸਨ ਹੀ, ਸਰਕਾਰ ਵੀ, ਪੁਲਿਸ ਵੀ ਉਹਨਾਂ ਨੂੰ ਬੜਾਵਾ ਦੇ ਰਹੀ ਆ ਤੇ ਆਮ ਲੋਕ ਜਿਹੜੇ ਲੁੱਟੇ ਜਾ ਰਹੇ ਆ। ਇਸ ਕਰਕੇ ਇਹਨਾਂ ਤੇ ਆਸ ਨਹੀਂ ਰੱਖਣੀ ਚਾਹੀਦੀ, ਆਪਾਂ ਨੂੰ ਜਥੇਬੰਦਕ ਤਾਕਤ ਜਿਹੜੀ ਆਪਣੀ ਹੋਰ ਮਜ਼ਬੂਤ ਕਰਨੀ ਚਾਹੀਦੀ।